ਪੰਜ ਬੇਰ ਜਿਹੜੇ ਇਸ ਤਰ੍ਹਾਂ ਦੇ ਆ, ਉਹ ਇੱਕ ਕਿਲੋ ਇੱਕ ਕਿਲੋ ਹੋ ਜਾਣੇ ਆ, ਔਰ ਮੈਂ ਤੁਹਾਨੂੰ ਦਿਖਾ ਲੂੰਗਾ ਵੀਡੀਓ ਦੇ ਵਿੱਚ ਜਾਂ ਸ਼ਾਰਟ ਦੇ ਵਿੱਚ। ਸਤਿ ਸ਼੍ਰੀ ਅਕਾਲ, ਸਵਾਗਤ ਆ। ਸਾਡੇ ਕੋਲ ਘਰ ਦੇ ਵਿੱਚ ਸਾਰੀ ਤਰ੍ਹਾਂ ਦੇ ਫਰੂਟਾਂ ਦੇ ਬੂਟੇ ਆ, ਪਰ ਮੈਂ ਤੁਹਾਨੂੰ ਇਹੀ ਬੂਟਾ ਕਿਉਂ ਰეკਮੈਂਡ ਕਰ ਰਿਹਾ? ਦੇਖੋ, ਇਹ Apple ਬੇਰ ਦਾ ਬੂਟਾ ਆ। ਆਹ ਦੇਖੋ, ਸਾਡੇ ਘਰ ਦੇ ਵਿੱਚ ਜਿਹੜਾ ਲਾਇਆ ਆ, ਔਰ ਸਿਰਫ ਤੀਸਰੇ ਸਾਲ ਦਾ ਬੂਟਾ ਆ, ਦੋ ਵਾਰੀ ਇਹਨੂੰ ਫਲ ਲੱਗ ਹਟਿਆ ਆ। ਦੇਖੋ, ਲਾਗੇ ਤੋਂ ਦੇਖ ਲਓ, ਔਰ ਦੋ ਸਾਲਾਂ ਦੇ ਵਿੱਚ ਇਹਨੂੰ ਇਸ ਤਰ੍ਹਾਂ ਦੇ ਫਲ ਲੱਗਦੇ ਆ ਕਿ ਥੱਲੇ ਡਾਹਾਂ ਦੇਣੀਆਂ ਪੈਂਦੀਆਂ ਆ। ਦੇਖੋ, ਔਰ ਇਸ ਤਰ੍ਹਾਂ ਦੇ ਇੰਨੇ ਗੁੱਛੇ, ਬੇਰੀ ਭਰੀ ਪਈ ਆ, ਔਰ ਇੱਕ ਇੱਕ ਬੇਰ ਆ ਜਿਹੜਾ ਦੋ ਸੌ ਸਵਾ ਦੋ ਸੌ ਗ੍ਰਾਮ ਦਾ ਮੈਂ ਤੁਹਾਨੂੰ ਦਿਖਾਊਂਗਾ। ਬਿਲਕੁਲ ਕੁਦਰਤੀ, ਕੋਈ ਦਵਾਈ ਇਹਦੇ ਤੇ ਵਰਤਣੀ ਨਹੀਂ ਪੈਂਦੀ। ਜੇ ਘਰ ਵਿੱਚ ਕੋਈ ਬੂਟਾ ਲਾਉਣਾ ਚਾਹੁੰਦੇ ਆ ਤੁਸੀਂ ਤਾਂ Apple ਬੇਰ ਲਗਾਓ। ਇਹਦੇ ਬਾਰੇ ਪੂਰੀ ਜਾਣਕਾਰੀ ਮੈਂ ਤੁਹਾਨੂੰ ਸਿਰਫ ਦੋ ਤਿੰਨ ਮਿੰਟਾਂ ਦੇ ਵਿੱਚ ਪ੍ਰੋਵਾਈਡ ਕਰਾ ਦਿੰਨਾ ਆ। ਨਰਸਰੀ ਤੋਂ ਇਹ ਬੂਟਾ ਮਿਲਦਾ ਆ, ਜੇ ਤੁਸੀਂ ਵੀ ਲੈਣਾ ਚਾਹੁੰਦੇ ਆ। ਆਹ ਦੇਖੋ, ਮੈਂ ਤੁਹਾਨੂੰ ਆਲੇ ਦੁਆਲੇ ਤੋਂ ਵੀ ਦਿਖਾ ਦਿੰਨਾ। ਉੱਪਰ ਅਸੀਂ ਆਹ ਦੇਖੋ ਇਹਦੇ ਜਾਲ ਪਾਏ ਆ ਤਾਂ ਕਿ ਜਾਨਵਰ ਬਹੁਤ ਨੁਕਸਾਨ ਕਰਦੇ ਆ। ਆਹ ਦੇਖੋ, ਉਨੇ ਉੱਪਰ ਨਹੀਂ ਲੱਗੇ ਹੋਏ ਫਲ ਜਿੰਨੇ ਫਲ ਥੱਲੇ ਡਿੱਗ ਜਾਂਦੇ ਆ। ਸਭ ਤੋਂ ਵੱਡੀ ਗੱਲ, ਇਹਨੂੰ ਕੋਈ ਬਿਮਾਰੀ ਨਹੀਂ ਲੱਗਦੀ, ਇਹਨੂੰ ਕੁਝ ਵੀ ਪਾਉਣਾ ਨਹੀਂ ਪੈਂਦਾ, ਨਾ ਕੋਈ ਕੀੜਾ ਲੱਗਦਾ। ਸਾਡੇ ਕੋਲ ਅਮਰੂਦ, ਸੰਤਰਾ, ਅੰਬ, ਮਸੰਮੀ, ਸਾਰੀ ਤਰ੍ਹਾਂ ਦੇ ਅੰਦਰ ਹੀ ਪੌਦੇ ਆ। ਦੇਖੋ, ਮੈਂ ਤੁਹਾਨੂੰ ਅੰਦਰ ਵੀ ਦਿਖਾ ਦਿੰਨਾ। ਔਰ ਇੱਕੋ ਹੀ ਬੂਟੇ ਨੂੰ ਇੰਨਾ ਭਰਵਾਂ ਫਲ, ਆਹ ਦੇਖੋ। ਤੁਸੀਂ ਲਾਉਣ ਸਾਡੇ ਚੈਨਲ ਤੇ ਲਾਉਣ ਦੀ ਵੀਡੀਓ ਵੀ ਦੇਖ ਸਕਦੇ ਆ ਇਹਦੀ, ਜਦੋਂ ਮੈਂ ਇਹ ਬੂਟਾ ਲਾਇਆ ਸੀ। ਚੈਨਲ ਸਾਡਾ ਬਹੁਤ ਜ਼ਿਆਦਾ ਪੁਰਾਣਾ ਨਹੀਂ ਹੈਗਾ, ਦੋ ਤਿੰਨ ਸਾਲ ਪੁਰਾਣਾ ਆ। ਆਹ ਦੇਖੋ, ਮੈਂ ਤੁਹਾਨੂੰ ਦਿਖਾ ਰਿਹਾ ਆ, ਔਰ ਅਜੇ ਇਹਨਾਂ ਦੀ ਗਰੋਥ ਹੋ ਰਹੀ ਆ। ਆਹ ਦੇਖੋ, ਜ਼ਮੀਨ ਤੱਕ ਟਾਹਣੀਆਂ ਲੱਗੀਆਂ ਹੋਈਆਂ ਆ ਥੱਲੇ ਲਟਕ ਕੇ। ਆਹ ਦੇਖੋ, ਮੈਂ ਤੁਹਾਨੂੰ ਦਿਖਾਈ ਰਿਹਾ ਨਾਲੋਂ ਨਾਲ। ਆਹ ਦੇਖੋ, ਲਓ, ਪੂਰੇ ਚਾਰ ਚਫੇਰੇ ਆਪਾਂ ਤੁਹਾਨੂੰ ਘੁੰਮ ਕੇ ਦਿਖਾ ਦਿੰਨੇ ਇਹਦੇ। ਆਹ ਦੇਖੋ ਇੱਧਰ, ਔਰ ਕੋਈ ਹੋਰ ਇਹਨੂੰ ਆਪਾਂ ਚੀਜ਼ ਨਹੀਂ ਪਾਈ ਦੀ, ਸਿਰਫ ਇੱਕ ਮਾਈਕਰੋ ਹਜਾ ਮੈਂ ਤੁਹਾਨੂੰ ਕਹਿਣਾ ਹੁੰਨਾ ਆ, ਔਰ A to Z ਜਿਹਨੂੰ ਆਪਾਂ ਕਹਿੰਦੇ ਆ, ਉਹ ਇਹਨੂੰ ਸਾਲ ਦੇ ਵਿੱਚ ਦੋ ਵਾਰ ਪਾਈਦਾ ਆ, ਜਾਂ ਦੇਸੀ ਪਸ਼ੂਆਂ ਦਾ ਢੇਰ। ਆ ਦੇਖੋ, ਪਸ਼ੂਆਂ ਦੇ ਵਿੱਚ ਹੀ ਮੈਂ ਖੜਾ ਆ ਕਿਉਂਕਿ ਅਸੀਂ, ਆਹ ਦੇਖੋ, ਲਓ। ਔਰ ਬੇਰਾਂ ਦਾ ਜਿਹੜਾ ਆਕਾਰ ਆ, ਆਉਣ ਵਾਲੇ ਹੋਰ ਦਸਾਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ, ਆਹ ਦੇਖੋ, ਮੈਂ ਤੁਹਾਨੂੰ ਲਾਗੇ ਤੋਂ ਜਰਾ ਦਿਖਾ ਦਿੰਨਾ, ਦੋ ਦੋ ਸੌ ਗ੍ਰਾਮ ਦਾ ਬੇਰ ਹੋ ਜਾਣਾ ਆਉਣ ਵਾਲੇ ਦਸਾਂ ਦਿਨਾਂ ਦੇ ਵਿੱਚ। ਔਰ ਜਨਵਰੀ, ਫਰਵਰੀ, ਬਹੁਤ ਲੰਬਾ ਸਮਾਂ ਇਹਦੇ ਫਲ ਰਹਿੰਦੇ ਆ, ਔਰ ਸਭ ਤੋਂ ਵਧੀਆ ਘਰੇਲੂ ਰੱਖਣ ਵਾਲਾ ਇਹ ਪੌਦਾ ਆ, ਜੇ ਘਰੇਲੂ ਫਲਾਂ ਦੇ ਵਿੱਚੋਂ ਆਪਾਂ ਗੱਲ ਕਰੀਏ। ਔਰ ਇੱਕੋ ਹੀ ਬੂਟੇ ਨੂੰ ਇੰਨਾ ਫਲ ਲੱਗਦਾ ਆ ਕਿ ਆਪਾਂ ਇਹਨੂੰ ਸਾਂਭ ਨਹੀਂ ਕਰ ਸਕਦੇ। ਔਰ ਦੂਜੀ ਗੱਲ, ਇਹ ਇਹਦੇ ਬਾਰੇ ਵਿਸਥਾਰ ਨਾਲ ਮੈਂ ਅੱਗੇ ਵੀ ਵੀਡੀਓ ਪਾਉਣਾ ਰਹਿਣਾ ਆ, ਤੇ ਹੁਣ ਇਹਦਾ ਸੀਜ਼ਨ ਚੱਲ ਰਿਹਾ ਆ। ਬਾਜ਼ਾਰ 'ਚ ਵੀ ਤੁਸੀਂ ਦੇਖ ਸਕਦੇ ਆ ਇਸ ਤਰ੍ਹਾਂ ਦੇ ਲੱਗੇ ਹੋਏ ਫਲ। ਆਹ ਦੇਖੋ, ਚਾਰੇ ਪਾਸੇ ਤੋਂ ਤਾਂ ਆਪਾਂ ਇਹਨੂੰ ਘੁੰਮ ਕੇ ਕਵਰ ਹੀ ਨਹੀਂ ਕਰ ਸਕਦੇ ਹੈਗੇ ਫੋਨ ਦੇ ਵਿੱਚ, ਇੰਨਾ ਇੰਨੀ ਦੂਰ ਦੂਰ ਤੱਕ ਇਹ ਬੂਟਾ ਫੈਲ ਗਿਆ ਆ। ਵੈਸੇ ਸਾਡੇ ਕੋਲ ਆਹ ਦੇਖੋ, ਪਿੱਛੇ ਸਾਰੀ ਤਰ੍ਹਾਂ ਦੇ ਬੂਟੇ ਹੈਗੇ ਆ।
ਹਾਂ, ਲਾਉਣ ਲੈਣ ਬਾਰੇ ਇੰਨਾ ਜ਼ਰੂਰੀ ਆ ਭਈ Apple berry ਤੁਹਾਨੂੰ ਓਰੀਜਨਲ ਮਿਲਣੀ ਚਾਹੀਦੀ ਆ ਨਰਸਰੀ ਵਗੈਰਾ ਚੋਂ। ਅਸੀਂ ਇਹ ਜਲੰਧਰੋਂ ਲੈ ਕੇ ਲਾਈ ਹੋ ਆ, ਜਲੰਧਰ ਨਰਸਰੀ ਤੋਂ। ਵੀਡੀਓ ਸਾਡੀ ਕਿੱਦਾਂ ਦੀ ਲੱਗੀ ਦੱਸਿਓ। ਹਾਂ, ਮੈਂ ਤੁਹਾਨੂੰ ਹੋਰ ਥੋੜੇ ਦਿਨਾਂ ਤੱਕ ਬਿਲਕੁਲ ਪੱਕੇ ਹੋਏ ਦੇ ਫਲ ਤੋਲ ਕੇ ਦਿਖਾਊਂਗਾ ਕਿ ਚਾਰ ਜਾਂ ਪੰਜ ਬੇਰ ਜਦੋਂ ਇੱਕ ਕਿਲੋ ਦੇ ਹੋ ਜਾਂਦੇ ਆ।